ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਆਸ ਕਰਦਾ ਸਾਰੇ ਠੀਕ ਠਾਕ ਹੋ। ਇੱਕ ਨਵੇਂ ਦਿਨ ਦੀ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡਾ ਸਵਾਗਤ ਹੈ ਜੀ। ਆਪਾਂ ਖੜੇ ਹਾਂ ਜੀ mansa, ਤੇ mansa ਤੁਹਾਨੂੰ ਅੱਜ ਇੱਕ ਇਹੋ ਜਿਹੀ ਜਗ੍ਹਾ ਦਿਖਾਵਾਂਗੇ ਜਿੱਥੇ ਕਿ ਗੂੰਗੇ ਬੱਚੇ ਬੋਲਣ ਲੱਗ ਜਾਂਦੇ ਨੇ। ਆਪਾਂ ਖੜੇ ਹਾਂ ਜਿਹੜਾ ਤਲਵੰਡੀ ਨੂੰ ਪੁਲ ਜਾਂਦਾ ਹੈ ਨਾ ਮੂਸੇ ਨੂੰ, ਤੇ ਉਹ ਪੁਲ ਦੇ ਲਵੇ ਖੜੇ ਆ ਜੀ। ਆਹ ਸਾਹਮਣੇ ਡੇਰਾ ਦੇਖੋ, ਡੇਰਾ bhai Gurdas ji. ਤੇ ਚੱਲਦੇ ਆ ਇੱਥੇ, ਤੁਹਾਨੂੰ ਦਿਖਾਉਂਦੇ ਆ ਇਸ ਜਗ੍ਹਾ ਦੀ ਕੀ ਮਹਾਨਤਾ ਹੈ, ਇੱਥੇ ਕਿਵੇਂ ਗੂੰਗੇ ਬੱਚੇ ਬੋਲਣ ਲੱਗ ਜਾਂਦੇ ਨੇ। ਆਜੋ ਚੱਲਦੇ ਆ। ਤੁਸੀਂ ਇੱਧਰੋਂ mansa ਬੱਸ ਅੱਡੇ ਚੋਂ ਪੁਲ ਦੇ ਉੱਪਰ ਦੀ ਤਲਵੰਡੀ ਜਾਂ ਮੂਸੇ ਨੂੰ ਜਾਂਦੇ ਹੋ ਤਾਂ ਪੁਲ ਦੇ ਸਾਈਡ ਤੇ ਤੁਹਾਨੂੰ ਇਹ ਬ- ਇਹ ਇੱਧਰ ਗੇਟ ਚਮਕ ਜੂਗਾ, ਜੈ ਬਾਈ ਬਾਬਾ ਗੁਰਦਾਸ ਜੀ ਪਹੁੰਚਣ ਤੇ ਹਾਜ਼ਰ ਸਵਾਗਤ। ਇਹ ਗੇਟ ਬਣਿਆ ਹੋਇਆ ਨਾ, ਇਹ ਗੇਟ ਐਂਟਰ ਕਰਕੇ ਤਾਂ ਅੱਗੇ ਡੇਰਾ ਆਉਂਦਾ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਜੋ ਚੱਲਦੇ ਆ। ਆਏ ਐਤਵਾਰ ਇੱਥੇ ਇੰਨੀ ਕੁ ਭੀੜ ਹੁੰਦੀ ਆ ਵੀ ਪੁੱਛ ਨਹੀਂ ਸਕਦੇ ਹੈਗੇ, ਤੇ ਇੰਨੀ ਦੂਰੋਂ ਦੂਰੋਂ ਲੋਕ ਆਉਂਦੇ ਨੇ। ਤੇ ਕਿਵੇਂ ਗੂੰਗੇ ਬੱਚੇ ਬੋਲਣ ਲੱਗਦੇ ਨੇ, ਕੀ ਇਹਦੀ ਮਹਾਨਤਾ ਹੈ ਨਾ, ਉਹ ਤੁਹਾਨੂੰ ਆਪਾਂ ਅੰਦਰ ਜਾ ਕੇ ਦੱਸਾਂਗੇ। ਤੇ ਤੁਸੀਂ ਸਾਹਮਣੇ ਗੱਡੀਆਂ ਦੇਖ ਸਕਦੇ ਹੋ ਹਨਾ, ਕਿੰਨੀਆਂ ਖੜੀਆਂ ਨੇ ਗੱਡੀਆਂ ਨੇ ਯਾਰ ਹਨਾ। ਲਾਈਨ ਤੇ ਦੇਖੋ ਨਾ, ਲਾਈਨੇ ਲਾਈਨ ਲੱਗੀ ਖੜੀ ਹੈ ਗੱਡੀਆਂ ਦੀ। ਦੇਖੋ ਇਹ ਡੇਰੇ ਦੀ ਇਮਾਰਤ ਆ ਗਈ ਨਾ, ਜਿਹੜਾ ਰੈੱਡ ਕਲਰ ਕੀਤਾ ਹੋਇਆ ਹੈ। ਤੇ ਆਹ ਸਾਹਮਣੇ ਆ ਗਿਆ ਗੇਟ, ਇੱਥੋਂ ਹੁੰਦੀ ਹੈ ਐਂਟਰੀ, ਡੇਰਾ ਬਾਬਾ bhai Gurdas ji. ਆਹ ਦੇਖੋ, ਸਟੇਸ਼ਨ ਤੋਂ ਆਪਾਂ ਆਟੋ ਲੈ ਕੇ ਵੀ ਆ ਸਕਦੇ ਹਾਂ ਨਾ, ਬੱਸ ਸਟੈਂਡ 'ਚੋਂ ਵੀ ਆ ਸਕਦੇ ਹਾਂ। ਤੇ ਆਜੋ ਅੰਦਰ ਚੱਲਦੇ ਹਾਂ ਆਪਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਯਾਰ ਅੰਦਰ ਵੀ ਬਹੁਤ ਗੱਡੀਆਂ ਖੜੀਆਂ ਨੇ, ਆ ਦੇਖੋ ਹਨਾ, ਸੰਗਤ ਬਹੁਤ ਦੂਰੋਂ ਦੂਰੋਂ ਪਹੁੰਚੀ ਹੋਈ ਹੈ ਇੱਥੇ। ਯਾਰ ਪਹਿਲਾਂ ਦੇਖਿਆ ਸੀ ਮੈਂ, ਪਹਿਲਾਂ ਇਹ ਬਣਿਆ ਨਹੀਂ ਹੋਇਆ ਸੀ ਜਦੋਂ ਸਟਾਰਟਿੰਗ ਤੇ ਮੈਂ ਆਇਆ ਸੀ ਇੱਕ ਵਾਰ। ਆਹ ਦੇਖੋ ਗੱਡੀਆਂ ਗੁੱਡੀਆਂ ਚੜ੍ਹਾਉਣ ਵਾਸਤੇ ਵੀ ਉੱਪਰ ਬਣਾਇਆ ਹੋਇਆ ਤੇ ਗੱਡੀਆਂ ਖੜੀਆਂ ਨੇ ਕਿੰਨੀਆਂ। ਆਹ ਦੇਖੋ ਯਾਰ ਲਾਈਨਾਂ ਕਿੰਨੀਆਂ ਲੱਗੀਆਂ ਹੋਈਆਂ ਨੇ ਹਨਾ, ਉਹ ਉੱਥੋਂ ਲੈ ਕੇ ਇੱਥੇ ਤੱਕ ਲਾਈਨ ਹੀ ਲਾਈਨਾਂ ਨੇ। ਇਹ ਲਾਈਨਾਂ ਵੀ ਤੁਹਾਨੂੰ ਦੱਸਦੇ ਆ ਵੀ ਕਾਹਤੋਂ ਲੱਗੀਆਂ ਹੋਈਆਂ ਨੇ ਹਨਾ। ਆ ਜਾਓ। ਉਹ ਲਾਈਨ ਹੈ ਉਹ ਅੰਦਰ ਦੀ ਐਂਟਰ ਹੋ ਕੇ ਇੱਥੇ ਆ ਕੇ ਖਤਮ ਹੁੰਦੀ ਹੈ, ਜਿੱਥੇ ਦੇਖੋ ਤੋਤੇ ਯਾਰ ਇੰਨੇ ਤੋਤੇ ਟੰਗੇ ਹੋਏ ਨੇ ਯਾਰ ਹਨਾ। ਇਹ ਤੋਤਿਆਂ ਦੀ ਮਹਾਨਤਾ ਵੀ ਤੁਹਾਨੂੰ ਦੱਸਾਂਗੇ ਆਪਾਂ ਵੀ ਕਿਉਂ ਟੰਗੇ ਹੋਏ ਨੇ ਹਨਾ। ਤੇ ਉਹ ਲਾਈਨ ਇੱਥੇ ਆ ਕੇ ਖਤਮ ਹੁੰਦੀ ਹੈ। ਇੱਥੇ ਜਿਹੜਾ ਪਾਣੀ ਪਿਲਾਇਆ ਜਾਂਦਾ ਹੈ ਨਾ, ਤੇ ਇਹ ਪਾਣੀ ਨਾਲ ਪੀਣ ਨਾਲ ਜਿਹੜੇ ਗੂੰਗੇ ਬੱਚੇ ਨੇ ਉਹ ਬੋਲਣ ਲੱਗਦੇ ਨੇ, ਜਿਹੜੇ ਬ- ਤੁਤਲਾ ਬੋਲਦੇ ਨੇ ਕੁਝ ਹਨਾ, ਕੋਈ ਵੀ ਬੋਲਣ 'ਚ ਦਿੱਕਤ ਆਉਂਦੀ ਆ ਤਾਂ ਇਹ ਪਾਣੀ ਪੀਣ ਨਾਲ ਉਹ ਬੋਲਣ ਲੱਗਦੇ ਨੇ। ਆਹ ਦੇਖੋ ਕਿਵੇਂ ਲਾਈਨ ਲੱਗੀ ਹੋਈ ਹੈ ਇੱਥੇ, ਤੇ ਮੱਥਾ ਟੇਕਿਆ ਜਾਂਦਾ ਇੱਥੇ ਤੇ ਪਾਣੀ ਪਿਲਾਇਆ ਜਾਂਦਾ। ਆਹ ਦੇਖੋ ਜਿਹੜਾ ਅੰਮ੍ਰਿਤ ਕੁੰਡ ਹੈ, ਦੇਖੋ ਇੱਥੋਂ ਇੱਥੋਂ ਪਾਣੀ ਪਾ ਕੇ ਦਿੱਤਾ ਜਾਂਦਾ ਤੇ ਬੱਚਿਆਂ ਨੂੰ, ਤੇ ਇਹ ਪਾਣੀ ਪਿਲਾਇਆ ਜਾਂਦਾ।
ਤੋਤੇ ਟੰਗੇ ਹੋਏ ਨੇ, ਤੁਹਾਨੂੰ ਇਹਦਾ ਕਾਰਨ ਵੀ ਦੱਸਦੇ ਆ ਨਾ। ਕਿੰਨੇ ਤੋਤੇ ਨੇ ਯਾਰ, ਕਮਾਲ ਹੈ। ਇਹ ਤੋਤੇ ਟੰਗਣ ਦਾ ਕਾਰਨ ਇਹ ਆ, ਇੱਥੋਂ ਬੱਚੇ ਨੂੰ ਜਿਹੜਾ ਪਾਣੀ ਪਿਲਾ ਕੇ ਲੈ ਜਾਂਦੇ ਨੇ ਹਨਾ, ਜਦੋਂ ਉਹ ਬੋਲਣ ਲੱਗ ਜਾਂਦਾ ਤਾਂ ਦੋ ਤਿੰਨ ਵਾਰ ਆਉਣਾ ਪੈਂਦਾ ਇੱਥੇ, ਤੇ ਦੋ ਤਿੰਨ ਵਾਰ ਤੋਂ ਬਾਅਦ ਜਦੋਂ ਬੋਲਣ ਲੱਗ ਜਾਂਦਾ ਤਾਂ ਉਰੇ ਤੇ ਸੁੱਖੇ ਤੋਤੇ ਜਿਹੜੇ ਸੁੱਖੇ ਜਾਂਦੇ ਨੇ ਹਨਾ, ਵੀ ਸੁੱਖੇ ਜਾਂਦੇ ਨੇ ਵੀ ਸਾਡਾ ਬੱਚਾ ਬੋਲਣ ਲੱਗ ਜੇ, ਤਾਂ ਉਸ ਤੋਂ ਬਾਅਦ ਇੱਥੇ ਇਹ ਤੋਤੇ ਜਿਹੜੇ ਸਾਰੇ ਚੜ੍ਹਾਏ ਜਾਂਦੇ ਨੇ। ਆਹ ਦੇਖੋ ਤੁਸੀਂ, ਐਂ ਦੇਖੋ ਵੀ ਕਿੰਨੀਆਂ ਕਿਸੇ ਦੀਆਂ ਸੁੱਖਾਂ ਪੂਰੀਆਂ ਹੋਈਆਂ ਨੇ ਤੇ ਕਿੰਨੇ ਜ਼ਿਆਦਾ ਤੋਤੇ ਉਰੇ ਚੜ੍ਹਾਏ ਹੋਏ ਨੇ। ਆਹ ਦੇਖੋ ਲੋਕ, ਐਤਵਾਰ ਵਾਲੇ ਦਿਨ ਹੀ ਜਿਹੜਾ ਮੇਨ ਹੈ ਉਰੇ ਨਾ, ਐਤਵਾਰ ਨੂੰ ਬਹੁਤ ਜ਼ਿਆਦਾ ਇਕੱਠ ਹੁੰਦਾ। ਤੇ ਉਧਰ ਦੇਖੋ ਲਾਈਨਾਂ ਲੱਗ ਰਹੀਆਂ ਨੇ, ਬਹੁਤ ਦੂਰੋਂ ਦੂਰੋਂ ਲੋਕ ਪਹੁੰਚ ਰਹੇ ਨੇ ਇੱਥੇ ਭਾਈ ਗੁਰਦਾਸ ਡੇਰਾ ਜਿਹੜਾ mansa। ਆਹ ਦੇਖੋ ਲਾਈਨਾਂ ਹੀ ਲਾਈਨਾਂ ਲੱਗ ਰਹੀਆਂ, ਗੱਡੀਆਂ ਹੀ ਗੱਡੀਆਂ ਖੜੀਆਂ ਨੇ। ਜਦੋਂ ਪਹਿਲੀ ਵਾਰ ਇੱਥੇ ਆਇਆ ਸੀ ਮੈਂ, ਉਦੋਂ ਇੰਨਾ ਇਕੱਠ ਨਹੀਂ ਸੀ, ਨਹੀਂ ਕਿਸੇ ਨੂੰ ਪਤਾ ਸੀ ਇੱਥੇ ਨਾ ਵੀ ਗੂੰਗੇ ਬੱਚੇ ਨੇ ਬੋਲਣ ਲੱਗਦੇ ਨੇ। ਪਰ ਜਦੋਂ ਇੱਕ ਨਾਲ, ਦੋ ਨਾਲ, ਤਿੰਨ ਨਾਲ ਹੈ ਨਾ, ਮਤਲਬ ਇਹ ਜਿਹੜਾ ਕਰਿਸ਼ਮਾ ਚਮਤਕਾਰ ਹੋਇਆ, ਬੋਲਣ ਲੱਗੇ, ਤਾਂ ਹੌਲੀ ਹੌਲੀ ਅੱਗੇ ਲੋਕਾਂ ਨੂੰ ਪਤਾ ਲੱਗਦਾ ਜਾਈ ਗਿਆ। ਤੇ ਆਹ ਦੇਖੋ ਇਕੱਠ ਹੈ ਨਾ, ਉਸ ਤੋਂ ਬਾਅਦ ਲੋਕ ਇੰਨੇ ਕੀ ਜ਼ਿਆਦਾ ਪਹੁੰਚਣ ਲੱਗ ਗਏ ਕਿ ਤੁਸੀਂ ਦੇਖ ਨਹੀਂ ਸਕਦੇ ਯਾਰ ਵੀ ਇੰਨਾ ਇਕੱਠ ਹੋ ਸਕਦਾ ਉਰੇ। ਇੰਨੇ ਤੋਤੇ ਸਾਹਮਣੇ ਦੇਖੋ, ਹਰੇ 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 ਤੋਤੇ ਲੱਗਦੇ ਨੇ ਸਾਰੇ। ਤੇ ਆ ਇੱਧਰਲੀ ਸਾਈਡ ਜੋੜੇ ਵੀ ਜਮ੍ਹਾਂ ਕਰਦੇ ਨੇ ਇੱਥੇ ਹਨਾ, ਕਿਉਂਕਿ ਕਿਉਂਕਿ ਪਹਿਲਾਂ ਇੱਥੇ ਇੰਨਾ ਇਕੱਠ ਹੁੰਦਾ ਨਹੀਂ ਸੀ। ਜਦੋਂ ਲੋਕਾਂ ਨੂੰ ਪਤਾ ਲੱਗਿਆ ਤਾਂ ਉਸ ਤੋਂ ਬਾਅਦ ਹੀ ਇੱਥੇ ਇੰਨਾ ਇਕੱਠ ਹੋਣ ਲੱਗੇ ਹਨਾ। ਬਹੁਤ ਦੂਰ ਦੂਰੋਂ ਲੋਕ ਪਹੁੰਚ ਰਹੇ ਨੇ ਤੇ ਇੱਥੋਂ ਤੋਂ ਤੇ ਇੱਥੋਂ ਵੀ ਲੈ ਸਕਦੇ ਹਾਂ ਆਪਾਂ ਤੇ ਬਾਹਰੋਂ ਵੀ ਕਿਤੋਂ ਲੈ ਸਕਦੇ ਹਾਂ ਨਾ, ਉਹ ਤਾਂ ਆਪਦੀ ਇੱਛਾ ਹੈ, ਕਿਤੋਂ ਮਰਜ਼ੀ ਲੈ ਕੇ ਆ ਜਾਓ ਹਨਾ। ਤੇ ਆਹ ਦੇਖੋ ਇੱਥੋਂ ਤੋਂ ਤੇ ਇੱਥੋਂ ਬਾਹਰ ਦੇ ਅੱਗੋਂ ਵੀ ਮਿਲ ਜਾਂਦੇ ਨੇ, ਸਾਹਮਣੇ ਰੇਹੜੀਆਂ ਲੱਗੀਆਂ ਹੋਈਆਂ ਨੇ। ਤੇ ਗੇਟ ਚੋਂ ਬਾਹਰ ਨਿਕਲਣ ਸਾਰ ਇੱਥੇ ਤੁਹਾਨੂੰ ਆਟੋ ਵੀ ਮਿਲ ਜਾਂਦੇ ਨੇ ਤੇ ਆਟੋ ਤੁਹਾਨੂੰ ਬੱਸ ਸਟੈਂਡ ਵੀ ਛੱਡ ਦੂਗਾ ਤੇ ਰੇਲਵੇ ਸਟੇਸ਼ਨ ਵੀ ਛੱਡ ਦੂਗਾ। ਜੇ ਕਿਸੇ ਨੇ ਰੇਲ ਤੇ ਆਇਆ ਹੁੰਦਾ ਤਾਂ ਰੇਲਵੇ ਸਟੇਸ਼ਨ ਤੱਕ ਜਾ ਸਕਦਾ, ਤੇ ਜੇ ਕਿਸੇ ਨੇ ਬੱਸ ਤੇ ਆਇਆ ਤਾਂ ਬੱਸ ਤੱਕ ਇਹ ਜਿਹੜੇ ਆਟੋ ਨੇ ਤੁਹਾਨੂੰ ਪਹੁੰਚਾ ਦੇਣਗੇ। ਆਹ ਦੇਖੋ, ਤੇ ਜੇ ਕਿਸੇ ਨੇ ਇੱਥੇ ਆਉਣਾ ਤਾਂ ਐਤਵਾਰ ਦਾ ਦਿਨ ਹੀ ਆਓ। ਐਤਵਾਰ ਦਾ ਦਿਨ ਇੱਥੇ ਬਹੁਤ ਭਾਰੀ ਇਕੱਠ ਹੁੰਦਾ ਹੈ, ਇੱਕ ਮੇਲੇ ਦੀ ਤਰ੍ਹਾਂ ਭਰਦਾ ਹੈ ਨਾ। ਤੇ ਆਹ ਦੇਖੋ ਸਾਹਮਣੇ ਗੱਡੀਆਂ ਹਜੇ ਵੀ ਆ ਰਹੀਆਂ ਨੇ, ਹਜੇ ਗਿਆਰਾਂ ਕੁ ਵਜੇ ਦਾ ਟਾਈਮ ਹੈ। ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਇੱਥੇ ਇਕੱਠ ਹੋ ਰਿਹਾ। ਕਿਵੇਂ ਲੱਗੀ ਜੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। Thank you.